B K U ਡਕੌਂਦਾ ਦਾ ਦੋ ਰੋਜ਼ਾ ਸੂਬਾ ਪੱਧਰੀ ਡੈਲੀਗੇਟ ਇਜਲਾਸ ਮਾਨਸਾ ਵਿਖੇ ਹੋਇਆ ਸ਼ੁਰੂ। ਕਿਸਾਨੀ ਅੰਦੋਲਨ ਦੇ ਸ਼ਹੀਦਾਂ ਨੂੰ ਦੋ ਮਿੰਟ ਦਾ ਮੌਨ ਧਾਰ ਕੇ ਝੰਡਾ ਨੀਵਾਂ ਕਰਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਅੱਜ ਦੇ ਪਹਿਲੇ ਸੈਸ਼ਨ ਦੀ ਪ੍ਰਧਾਨਗੀ ਬੂਟਾ ਸਿੰਘ ਬੁਰਜ ਗਿੱਲ, ਸੂਬਾ ਪ੍ਰਧਾਨ ਜਗਮੋਹਨ ਸਿੰਘ ਪਟਿਆਲਾ, ਜਨਰਲ ਸਕੱਤਰ ਗੁਰਮੀਤ ਸਿੰਘ ਭੱਟੀਵਾਲ, ਸੀਨੀਅਰ ਮੀਤ ਪ੍ਰਧਾਨ ਰਾਮ ਸਿੰਘ ਮਟੋਡਾ, ਖਜ਼ਾਨਚੀ ਇੰਦਰਪਾਲ ਸਿੰਘ, ਸੂਬਾ ਪ੍ਰੈਸ ਸਕੱਤਰ ਨੇ ਕੀਤੀ। ਉਨ੍ਹਾਂ ਅੱਗੇ ਦੱਸਿਆ ਕਿ ਕੇਂਦਰ ਸਰਕਾਰ ਨੇ ਦੋ ਹਜ਼ਾਰ ਵੀਹ 'ਚ ਕਿਸਾਨਾਂ ਨੂੰ ਤਬਾਹੀ ਵੱਲ ਧੱਕਣ ਵਾਲੇ ਤਿੰਨ ਨਵੇਂ ਕਾਲੇ ਕਾਨੂੰਨ ਬਣਾ ਦਿੱਤੇ ਗਏ ਸਨ। ਇਸ ਸੰਬੰਧੀ ਚੱਲੇ ਕੋਈ ਡੇਢ ਸਾਲ ਸੰਘਰਸ਼ ਦੌਰਾਨ ਸੰਘਰਸ਼ੀਲ ਕਿਸਾਨਾਂ ਨੇ ਸਾਂਝੇ ਸੰਘਰਸ਼ ਰਾਹੀਂ ਇਨ੍ਹਾਂ ਕਾਲੇ ਕਾਨੂੰਨਾਂ ਨੂੰ ਖਤਮ ਕਰਵਾ ਕੇ ਅਸੀਂ ਜੇਤੂ ਹੋ ਕੇ ਨਿਕਲੇ, ਪਰ ਇਸ ਅੰਦੋਲਨ ਵਿੱਚ ਸਾਢੇ ਸੱਤ ਸੌ ਤੋਂ ਜ਼ਿਆਦਾ ਕਿਸਾਨ ਸ਼ਹੀਦ ਹੋਏ। ਸਾਡਾ ਇਹ ਸੂਬਾਈ ਚੌਥਾ ਡੈਲੀਗੇਟ ਇਜਲਾਸ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੈ।
ਪੱਧਰੀ ਇਜਲਾਸ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਦੋ ਰੋਜ਼ਾ ਸੂਬਾ ਪੱਧਰੀ ਡੈਲੀਗੇਟ ਇਜਲਾਸ ਬੁਲਾਇਆ। ਇਹ ਜਿਹੜੀ ਪਿਛਲੇ ਸਮੇਂ ਦੇ ਸਾਡੇ ਕੀਤੇ ਕੰਮ ਹੈ, ਮੁੱਖ ਤੌਰ ਤੇ ਜਿਹੜੇ ਲੜੇ ਹੋਏ ਘੋਲ ਹੈ, ਉਹਨਾਂ ਘੋਲਾਂ ਦਾ ਲੇਖਾ ਜੋਖਾ ਕਰਾਂਗੇ। ਉਹਨਾਂ ਦੇ ਹਾਂ ਪੱਖ ਕੀ ਰਹੇ, ਉਹਨਾਂ ਦੇ ਨਾ ਪੱਖ ਕੀ ਰਹੇ। ਤੇ ਮੁੱਖ ਤੌਰ ਤੇ ਜਿਹੜਾ ਦਿੱਲੀ ਘੋਲ ਹੈ, ਉਹ ਚਰਚਾ ਦਾ ਹੀ ਵਿਸ਼ਾ ਰਹੂਗਾ ਸਾਰੇ ਦਾ ਸਾਰਾ ਅੱਜ ਦਾ। ਨਾਲ ਮਨਜੀਤ ਧਨੇਰ ਦੀ ਜਿਹੜੀ ਰਿਹਾਈ ਕਰਾਈ ਸੀ, ਉਹ ਵੀ ਇਸੇ ਇਜਲਾਸ ਦੌਰਾਨ ਸੀ। ਹੋਰ ਬਹੁਤ ਵੱਡੇ ਵੱਡੇ ਮੁੱਦੇ ਅਸੀਂ ਲੜੇ ਆ, ਉਹਨਾਂ ਤੇ ਸਾਰਿਆਂ ਤੇ ਚਰਚਾ ਕਰਾਂਗੇ। ਦਿਨ ਰਾਤ ਇਹ ਇਜਲਾਸ ਚੱਲੂਗਾ। ਇਹ ਮੁੱਦਿਆਂ ਤੋਂ ਬਾਅਦ ਕੱਲ੍ਹ ਨੂੰ ਅਸੀਂ ਜਿਹੜੀ ਚੁਣੀ ਹੋਈ ਪਹਿਲਾਂ ਦੀ ਕਮੇਟੀ ਹੈ, ਉਹਨੂੰ ਭੰਗ ਕਰਾਂਗੇ। ਭੰਗ ਕਰਨ ਤੋਂ ਬਾਅਦ ਨਵੇਂ ਸਿਰੇ ਤੋਂ ਇਹ ਜਿਹੜੇ ਡੈਲੀਗੇਟ ਬੈਠੇ ਨੇ, ਇਹ ਸਤਾਰਾਂ ਜ਼ਿਲ੍ਹਿਆਂ ਦੇ ਵਿੱਚੋਂ ਚੁਣ ਕੇ ਆਏ ਹੋਏ ਨੇ। ਦੋ ਸੌ ਡੈਲੀਗੇਟ ਆ ਜਿਨ੍ਹਾਂ ਨੇ ਇਹਦੇ ਵਿੱਚ ਚਰਚਾ ਦੇ ਵਿੱਚ ਭਾਗ ਲੈਣਾ, ਬਾਕੀ ਸਰੋਤੇ ਆ। ਉਹ ਦੋ ਸੌ ਡੈਲੀਗੇਟਾਂ ਦੇ ਵਿੱਚੋਂ ਫਿਰ ਅਸੀਂ ਨਵੇਂ ਸਿਰਿਓਂ ਨਵੀਂ ਕਮੇਟੀ ਦੀ ਕੱਲ੍ਹ ਨੂੰ ਚੋਣ ਕਰਾਂਗੇ। ਹੁਣ ਅਸੀਂ ਇਹਨੂੰ ਬਕਾਇਦਾ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ।
ਡੈਲੀਗੇਟ ਇਜਲਾਸ ਬੁਲਾਇਆ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਸਰ, ਕਿਉਂਕਿ ਅੱਜ ਮਾਨਸਾ ਦੇ ਵਿੱਚ ਜਿਹੜਾ ਸੂਬਾ ਪੱਧਰੀ ਦੋ ਦਿਨਾਂ ਦਾ ਇਜਲਾਸ ਹੋਣਾ, ਇਸ ਇਜਲਾਸ ਦੇ ਵਿੱਚ ਜਿਹੜੀ ਸਾਡੀ ਹੈਗੀ ਹੈ ਸੂਬਾ ਕਮੇਟੀ ਦੀ ਜੋ ਕਾਰਜਕਾਰੀ ਰਹੀ ਹੈ, ਜੋ ਅਸੀਂ ਸੰਘਰਸ਼ ਲੜੇ ਨੇ, ਜੋ ਜੋ ਅੰਦੋਲਨਾਂ ਦੇ ਵਿੱਚ ਯੋਗਦਾਨ ਪਾਇਆ, ਉਹਦੀ ਰਿਪੋਰਟ। ਇਸ ਤੋਂ ਇਲਾਵਾ ਜਿਹੜੀਆਂ ਸਾਡੀ ਜਿਵੇਂ ਕਰਜ਼ਾ ਮੁਕਤੀ ਹੈ ਜਾਂ ਸਾਡੀਆਂ ਮੇਨ ਲੜਾਈਆਂ, ਹੁਣ ਅਸੀਂ ਦੇਖ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਤਿਹਾਸਕ ਲੜਾਈਆਂ B K U ਡਕੌਂਦਾ ਨੇ ਲੜੀਆਂ ਤੇ ਆਉਣ ਵਾਲੇ ਦੇ ਵਿੱਚ ਕੀ ਰਣਨੀਤੀ ਹੋਊਗੀ, ਇਹਨਾਂ ਤੇ ਵਿਚਾਰ ਚਰਚਾ ਜਿਹੜੀ ਦੋ ਦਿਨ ਚੱਲਣੀ ਹੈ। ਇਸ ਤੋਂ ਬਾਅਦ ਜਿਹੜੀ ਸੂਬਾ ਕਮੇਟੀ ਦੀ ਚੋਣ ਕੀਤੀ ਜਾਊਗੀ, ਨਵੀਂ ਸੂਬਾ ਕਮੇਟੀ ਦਾ ਜਿਹੜਾ ਐਲਾਨ ਆ ਉਹ ਕੱਲ੍ਹ ਨੂੰ ਹੋ ਜਾਣਾ।
प्रॉपर्टी बेचने और खरीदने के लिए संपर्क करें फेयर डील प्रॉपर्टीज।